ਐਂਟੀ ਕਰੱਪਸ਼ਨ ਫਾਊਂਡੇਸ਼ਨ ਆਫ ਵਰਲਡ ਦੁਆਰਾ ਜਲੰਧਰ में भव्य सम्मान समारोह का आयोजन, भ्रष्टाचार के विरुद्ध जन जागरूकता का सशक्त संदेश। जलंधर, 5 मई 2025, ਐਂਟੀ ਕਰੱਪਸ਼ਨ ਫਾਊਂਡੇਸ਼ਨ ਆਫ ਵਰਲਡ में एक गरिमामयी पुरस्कार एवं नियुक्ति समारोह का आयोजन ਲਾਇਨਸ ਕਲੱਬ ਜਲੰਧਰ में किया गया। कार्यक्रम की अध्यक्षता श्री सुनील कुमार, National Chief Director, Anti Corruption Foundation of World ने की। ये आयोजन देश भर में भ्रष्टाचार के विरुद्ध लड़ाई को एक नई दिशा देने तथा ईमानदारी को बढ़ावा देने के उद्देश्य से किया गया। इस कार्यक्रम में नई टीम के सदस्यों का स्वागत किया गया, जिन्हें विधिवत पहचान पत्र और नियुक्ति पत्र प्रदान किए गए। इन सदस्यों ने फाउंडेशन से जुड़कर समाज सेवा के लिए प्रतिबद्धता व्यक्त की। संस्था के विस्तार एवं मिशन को सशक्त बनाते हुए इस टीम को विशेष रूप से प्रशिक्षित किया जाएगा, ताकि वह समाज में भ्रष्टाचार के खिलाफ सक्रिय भूमिका निभा सके। कार्यक्रम का समापन राष्ट्रगान के साथ हुआ और सभी उपस्थित जनों ने भ्रष्टाचार मुक्त भारत बनाने की शपथ ली। यह आयोजन निश्चित रूप से समाज में सकारात्मक परिवर्तन की दिशा में एक महत्वपूर्ण कदम सिद्ध होगा। kapurthala से पत्रकार लवदीप की विशेष रिपोर्ट।
ਬੈਠੇ ਆ ਇਸ ਵੇਲੇ ਲਾਇਨ ਕਲੱਬ ਦੇ ਵਿੱਚ, ਜਿੱਥੇ ਬਹੁਤ ਹੀ ਵੱਡੇ ਲੈਵਲ ਦੇ ਉੱਤੇ ਇਹਨਾਂ ਨੇ ਅਵਾਰਡ ਫੰਕਸ਼ਨ ਕੀਤਾ ਹੈ। ਔਰ ਆਪਾਂ ਜਾਣਦੇ ਕਿ ਇਹ ਅਵਾਰਡ ਫੰਕਸ਼ਨ ਦਾ ਮਕਸਦ ਕੀ ਸੀ ਔਰ ਇਹ ਜੋ ਐਂਟੀ ਕਰੱਪਸ਼ਨ ਫਾਊਂਡੇਸ਼ਨ ਆਫ ਵਰਲਡ ਹੈ, ਮਤਲਬ ਇਹ ਕਿਸ ਤਰੀਕੇ ਨਾਲ ਕੰਮ ਕਰਦੀ ਹੈ। ਤੇ ਆਪਣੇ ਨਾਲ ਬੈਠੇ ਨੇ ਚੰਦਨਪੁਰੀ ਜੀ, ਐਡਵੋਕੇਟ ਨੇ, ਆਪਣੇ ਨੈਸ਼ਨਲ ਚੀਫ ਡਾਇਰੈਕਟਰ ਸੁਨੀਲ ਕੁਮਾਰ ਜੀ, ਆਪਣਾ ਸਟੇਟ ਮੀਡੀਆ ਇੰਚਾਰਜ ਮਿਸਟਰ ਸ਼ਾਸਤਰੀ ਜੀ, ਪ੍ਰਕਾਸ਼ ਸ਼ਾਸਤਰੀ ਜੀ। ਤੇ ਆਪਾਂ ਸ਼ੁਰੂ ਕਰਦੇ ਹਾਂ ਚੰਦਨਪੁਰੀ ਜੀ ਤੋਂ। ਹਾਂਜੀ ਸਰ, ਤੁਸੀਂ ਦੱਸੋ।
ਸਰ, ਇਸ ਤਰ੍ਹਾਂ ਹੈ ਕਿ ਐਂਟੀ ਕਰੱਪਸ਼ਨ ਫਾਊਂਡੇਸ਼ਨ ਵਰਲਡ ਜਿਹੜੀ ਆਰਗੇਨਾਈਜੇਸ਼ਨ ਆ, ਉਹਦੇ ਵਿੱਚ ਅੱਜ ਮੇਰੀ ਜਿਹੜੀ ਆ ਇੱਕ ਨਿਊ ਜੁਆਇਨਿੰਗ ਜਿਹੜੀ ਆ ਉਹ ਕੀਤੀ ਗਈ ਹੈ ਬਤੌਰ ਚੀਫ ਡਾਇਰੈਕਟਰ ਪੰਜਾਬ। ਔਰ ਇਹ ਇੱਕ ਸੰਸਥਾ ਦਾ ਨਾਮ ਤਾਂ ਹੈਗਾ, ਲੇਕਿਨ ਇਹ ਹੈ ਕਿ ਅਸੀਂ ਇੱਕ ਸੋਚ ਨਾਲ ਜਿਹੜਾ ਹੈ ਉਹ ਇੱਥੇ ਇਕੱਠੇ ਹੋਏ ਹਾਂ ਇੱਕ, ਕਿਉਂਕਿ ਹਰ ਬੰਦੇ ਦੀ ਜਿਹੜੇ ਇਸ ਸੰਸਥਾ ਦੇ ਵਿੱਚ ਆਇਆ ਉਹਦੀ ਇੱਕੋ ਹੀ ਸੋਚ ਆ ਕਿ ਆਪਾਂ ਜਿਹੜਾ ਸਿਸਟਮ ਹੈਗਾ ਇੱਥੇ ਕਰਪਸ਼ਨ ਦਾ, ਉਹਨੂੰ ਕਿਸੇ ਤਰੀਕੇ ਨੂੰ ਇੱਥੋਂ ਜਿਹੜਾ ਵਾ ਉਹ ਨੱਥ ਪਾਈ ਜਾਵੇ। ਔਰ ਉਹਦੇ ਵਾਸਤੇ ਉਪਰਾਲੇ ਜਿਹੜੇ ਆ ਉੱਦਾਂ ਦੇ ਕੀਤੇ ਜਾਣੇ ਚਾਹੀਦੇ ਆ ਜਿਹਦੇ ਨਾਲ ਕਿ ਜਿਹੜੀ ਕਰਪਸ਼ਨ ਆ ਉਹ ਖਤਮ ਹੋ ਸਕੇ। ਹੁਣ ਜਿਵੇਂ ਕਿ ਪੀਸੀ ਐਕਟ ਜਿਹੜਾ ਹੈ, ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਜਿਹੜਾ ਹੈਗਾ, ਉਹਦੇ ਵਿੱਚ ਸੈਕਸ਼ਨ 7 ਜਿਹੜਾ ਹੈ ਉਹਦੇ ਵਿੱਚ ਕਲੀਅਰ ਕੱਟ ਲਿਖਿਆ ਕਿ ਜੇ ਕੋਈ ਬਰਾਈਬ ਲੈਂਦਾ ਵਾ ਕੋਈ ਵੀ ਪਬਲਿਕ ਸਰਵੈਂਟ ਜਿਹੜਾ ਵਾ, ਉਹਦੇ ਵਿੱਚ ਉਹ ਜਿਹੜਾ ਵਾ ਗਿਲਟੀ ਪਾਇਆ ਜਾਏਗਾ।
ਔਰ ਇਹਦੇ ਨਾਲ ਨਾਲ ਸੈਕਸ਼ਨ 8 ਜਿਹੜਾ ਹੈਗਾ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜਾ ਬੰਦਾ ਜਿਹੜਾ ਵਾ ਦੇ ਰਿਹਾ ਬਰਾਈਬ, ਜਿਹੜਾ ਰਿਸ਼ਵਤ ਦੇ ਰਿਹਾ, ਉਹ ਵੀ ਉਨਾ ਹੀ ਗੁਨੇਗਾਰ। ਔਰ ਸਭ ਤੋਂ ਜ਼ਿਆਦਾ ਅੱਜ ਜਿਹੜਾ ਇਸ ਪ੍ਰੋਗਰਾਮ ਨੂੰ ਅਟੈਂਡ ਕਰਕੇ ਜਿਹੜਾ ਸਤਨਾਮ ਆਪਣਾ ਡੱਡਾ ਸਾਹਿਬ ਨੇ, ਜਿਹੜੇ ਹੁਸ਼ਿਆਰਪੁਰ ਤੋਂ ਨੇ, ਉਹਨਾਂ ਨੇ ਇੱਕ ਜਿਹੜਾ ਇੱਥੇ ਮੋਟੀਵੇਸ਼ਨਲ ਸਕਿਟ ਜਿਹੜੀ ਹੈ ਪੇਸ਼ ਕੀਤੀ, ਇੱਕ ਡਰਾਮਾ ਆਰਗੇਨਾਈਜ਼ ਕੀਤਾ ਹੈਗਾ। ਉਹਦਾ ਮੇਨ ਜਿਹੜਾ ਮੋਟਿਵ ਇਹ ਦੇਖ ਕੇ ਬੜਾ ਅੱਛਾ ਲੱਗਾ ਕਿ ਉਸ ਸਾਰੀ ਸਕ੍ਰਿਪਟ ਦੇ ਵਿੱਚ ਇਹੀ ਸੀਗਾ ਕਿ ਕਿਸ ਤਰੀਕੇ ਦੇ ਨਾਲ ਕਿਸੇ ਕੰਮ ਨੂੰ ਸਰਕਾਰੀ ਪੱਧਰ ਦੇ ਉੱਪਰ ਡਿਲੇ ਕੀਤਾ ਜਾਂਦਾ ਔਰ ਇੱਕ ਕਰਪਸ਼ਨ ਸ਼ੁਰੂ ਕਰਨ ਦਾ, ਬਰਾਈਬ ਲੈਣ ਦਾ ਇੱਕ ਜਿਹੜੀ ਆ ਉਹ ਗਰਾਊਂਡ ਉੱਤੇ ਤਿਆਰ ਕੀਤੀ ਜਾਂਦੀ, ਕਿਉਂਕਿ ਗਰਾਊਂਡ ਉਦੋਂ ਤਿਆਰ ਹੋਣੀ ਆ ਜਦੋਂ ਅਸੀਂ ਪ੍ਰੋਪਰ ਇਨ ਟਾਈਮ ਅਗਲੇ ਨੂੰ ਕੰਮ ਕਰਕੇ ਨਹੀਂ ਦੇਣਾ। ਔਰ ਉਹਨਾਂ ਨੇ ਬੜੇ ਹੀ ਆਰਗੇਨਾਈਜ਼ਡ ਵੇ ਦੇ ਨਾਲ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਰਾ ਹੀ ਟਾਰਗੇਟ ਜਿਹੜਾ ਵਾ ਉਹ ਇਹ ਸੀਗਾ ਕਿ ਟਾਈਮ ਜਿਹੜਾ ਵਾ ਅਗਲੇ ਦਾ ਖਰਾਬ ਕਰੋ ਤਾਂ ਕਿ ਉਹ ਕਹੇ ਕਿ ਯਾਰ ਮੈਨੂੰ ਆ ਮੇਰੇ ਕੋਲ ਪੈਸੇ ਲਿਆ ਤੇ ਮੇਰੀ ਜਾਨ ਛੱਡ। ਸੋ ਅੱਜ ਦੇ ਇਸ ਫੰਕਸ਼ਨ ਦੇ ਵਿੱਚ award function, no doubt of it ਕਿ ਬੜਾ ਅੱਛਾ ਆਰਗੇਨਾਈਜ਼ ਕੀਤਾ ਸੁਨੀਲ ਜੀ ਨੇ, ਵਿਕਾਸ ਜੀ ਨੇ ਔਰ ਨਾਲ ਜੋਲੀ ਜੀ, ਸਾਰੀ ਟੀਮ ਨੇ ਬੜਾ ਅੱਛਾ ਆਰਗੇਨਾਈਜ਼ ਕੀਤਾ। ਇੱਥੇ ਨਾਲ ਨਿਊ ਜੁਆਇਨਿੰਗਸ ਵੀ ਕਰਾਈਆਂ ਹੈਗੀਆਂ, ਲੇਕਿਨ ਇਹਦੇ ਨਾਲ ਨਾਲ ਜਿਹੜਾ ਉਹਨਾਂ ਨੇ ਇੱਕ ਮੈਸੇਜ ਜਿਹੜਾ ਇਨ ਸ਼ੇਪ ਆਫ ਉਹਨਾਂ ਨੇ ਇੱਕ ਆਰਗੇਨਾਈਜ਼ਡ ਵੇ ਦੇ ਨਾਲ ਜਿਹੜਾ ਇੱਥੇ ਡਰਾਮਾ ਆਰਗੇਨਾਈਜ਼ ਕੀਤਾ ਸਟੇਜ ਦੇ ਉੱਪਰ, ਉਹ really it was very good ਔਰ ਐਪਰੀਸ਼ੀਏਬਲ ਆ, ਵੈਰੀ ਐਕਸੀਲੈਂਟ ਸੀਗਾ। ਮੈਂ ਉਹਨਾਂ ਨੂੰ ਪਰਸਨਲ ਤੌਰ ਤੇ ਵੀ ਬਹੁਤ
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਹੁਣ ਇਹ ਅਵਾਰਡ ਫੰਕਸ਼ਨ ਦੇ ਜੋ ਤੁਸੀਂ ਆਰਗੇਨਾਈਜ਼ ਕੀਤਾ, ਚਲੋ ਬਹੁਤ ਅੱਛਾ ਸੀ, ਤਾਰੀਫਾਂ ਬਹੁਤ ਹੋ ਰਹੀਆਂ ਵਾ, ਤੇ ਕੀ ਇਹਦੇ ਵਿੱਚ ਤੁਹਾਡੀ ਮਿਹਨਤ ਕੀ ਸੀ, ਤੁਹਾਡਾ ਮੋਟਿਵ ਕੀ ਸੀ ਇਹ ਅਵਾਰਡ ਫੰਕਸ਼ਨ ਕਰਨ ਦਾ?
ਪਹਿਲਾਂ ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਸੁਨੀਲ ਕੁਮਾਰ, National Chief Director, Anti Corruption Foundation of World। Sir, ਇਹ ਜਿਹੜਾ ਸਾਡਾ ਅਵਾਰਡ ਫੰਕਸ਼ਨ ਕਰਾਉਣ ਦਾ ਮੋਟਿਵ ਹੈ, ਉਹ ਅਸੀਂ ਸਾਲ ਦੇ ਵਿੱਚ ਇੱਕ ਵਾਰੀ ਅਵਾਰਡ ਫੰਕਸ਼ਨ ਕਰਾਈਦਾ ਹੈ, ਤਾਂ ਜੋ ਸਾਡੇ ਟੀਮ ਮੈਂਬਰਸ ਨੇ ਸਾਡੇ ਨਾਲ ਜੁੜੇ ਹੋਏ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਸਟੇਟ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ, ਐਜ਼ ਏ ਬਲਾਕ ਲੈਵਲ ਤੇ। It means ਅਸੀਂ ਨਾ ਕਰਪਸ਼ਨ ਨੂੰ ਨਾ ਇੱਕ ਅਵੇਅਰਨੈਸ ਰੂਪ ਦਿੱਤਾ ਹੈਗਾ, ਅਵੇਅਰ ਕਰੀਦਾ ਲੋਕਾਂ ਨੂੰ ਅਵੇਅਰਨੈਸ ਕਰਪਸ਼ਨ ਅਗੇਂਸਟ ਤੇ ਨਸ਼ਿਆਂ ਖਿਲਾਫ। ਜਿੱਦਾਂ ਕਿ ਅਸੀਂ ਸਕੂਲਾਂ ਦੇ ਵਿੱਚ, ਜਿਹੜੇ ਜ਼ਿਲ੍ਹੇ ਦੇ ਵਿੱਚ ਬਸ ਆਪ ਸਾਡੇ ਟੀਮ ਲੀਡਰਸ ਹੈਗੇ ਨੇ, ਉਹ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਮਤਲਬ ਅਵੇਅਰ ਕਰਦੇ ਆ ਕਰਪਸ਼ਨ ਦੇ ਰਿਲੇਟਡ, ਨਸ਼ਿਆਂ ਦੇ ਰਿਲੇਟਡ, ਵੀ ਰਿਸ਼ਵਤ ਨਹੀਂ ਹੋਣੀ ਚਾਹੀਦੀ, ਨਸ਼ਾ ਨਹੀਂ ਹੋਣਾ ਚਾਹੀਦਾ। ਕਾਲਜਾਂ, ਸਕੂਲਾਂ, ਗਲੀ ਮੁਹੱਲੇ, ਐਨੀਵੇਅਰ ਛੋਟੇ ਛੋਟੇ ਉਹ ਕੈਂਪ ਲਗਾ ਕੇ ਤੇ ਉਹ ਚੀਜ਼ ਨੂੰ ਅਵੇਅਰ ਕਰਦੇ ਨੇ ਤੇ ਬਹੁਤ ਅੱਛਾ ਲੱਗਦਾ। ਔਰ ਇਹਦਾ ਇਹ ਇੱਕ ਨਿਚੋੜ ਹੁੰਦਾ ਕਿ ਮੈਂ ਸਾਰੀ ਚੀਜ਼ ਨੂੰ ਫੋਲੋ ਕਰਦਾ ਵਾਂ ਕਿ ਸਾਲ ਦੇ ਵਿੱਚ ਜਿੰਨੇ ਵੀ ਬੰਦਿਆਂ ਨੇ ਉਹ ਮਤਲਬ ਚੀਜ਼ ਕੀਤੀ ਹੁੰਦੀ ਹੈ ਤੇ ਉਹ ਚੀਜ਼ ਨੂੰ ਦੇਖਦੇ ਹੋਏ ਵੀ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜੇ ਕਿਹੜੇ ਬੰਦੇ ਨੇ ਕਿਹੜਾ ਵਾਲਾ ਮਤਲਬ ਲੋਕਾਂ ਨੂੰ ਅਵੇਅਰ ਕੀਤਾ, ਕਿੰਨੇ ਸਕੂਲ ਕਾਲਜਾਂ ਦੇ ਵਿੱਚ ਮਤਲਬ ਗਏ, ਬੱਚਿਆਂ ਨੂੰ ਅਵੇਅਰ ਕੀਤਾ, ਆਪਣੇ ਐਕਚੁਅਲੀ ਵਧੀਆ ਵਧੀਆ ਆਪਣੇ ਨਾਲ ਬੰਦੇ ਜੋੜੇ। ਸਾਡਾ ਇੱਕ ਮੋਟਿਵ ਹੈਗਾ ਕਿ ਅਸੀਂ ਬੰਦੇ ਜੋੜ ਕੇ ਵੀ ਕਰਪਸ਼ਨ ਫ੍ਰੀ ਕਰਦੇ ਹਾਂ। It means ਵੀ ਬੰਦਾ ਜੋੜਨ ਦਾ ਮਤਲਬ ਕਿ ਅਸੀਂ ਜੇ ਪਹਿਲਾਂ ਬੰਦਾ ਜੋੜਦੇ ਹਾਂ ਤਾਂ ਉਹਨੂੰ ਪਹਿਲਾਂ ਕਿਹਾ ਜਾਂਦਾ ਕਿ ਪਹਿਲਾਂ ਤੈਨੂੰ ਆਪਣੇ ਆਪ ਨੂੰ ਸੁਧਰਨਾ ਪਏਗਾ, ਫਿਰ ਆਪਾਂ ਸਮਾਜ ਸੁਧਾਰ ਸਕਦੇ ਹਾਂ। ਇਸੇ ਕਰਕੇ ਅਸੀਂ ਕਰਪਸ਼ਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਜੈ ਹਿੰਦ, ਜੈ ਭਾਰਤ।